ਪਰਿਵਾਰ ਦੇ ਜੀਅ ਦਾ ਕਤਲ ਕਰ ਦਿੱਤਾ ਗਿਆ, ਇਨਸਾਫ ਨਾ ਮਿਲਿਆ ਤਾਂ ਪਰਿਵਾਰ ਨੇ ਅਟਾਰੀ ਵਾਹਗਾ ਹਾਈਵੇ ਕੀਤਾ ਜਾਮ। ਪਿੰਡ ਰਣਗੜ੍ਹ 'ਚ ਹੋਏ ਕਤਲ ਦਾ ਹੈ ਮਾਮਲਾ। ਸੰਸਦ ਦੀ ਸੁਰੱਖਿਆ 'ਚ ਕਿਉਂ ਹੋਈ ਕੁਤਾਹੀ, ਕਿਵੇਂ ਨੌਜਵਾਨ ਹੋਏ ਦਾਖਲ? ਸਰਕਾਰ ਇਕੱਲੀ ਇਕੱਲੀ ਗੱਲ ਦਾ ਦੇਵੇ ਜਵਾਬ, ਰਾਘਵ ਚੱਢਾ। ਲੁਧਿਆਣਾ 'ਚ ਨਸ਼ੇ ਨੇ ਉਜਾੜਿਆ ਇੱਕ ਹੋਰ ਪਰਿਵਾਰ, ਨੌਜਵਾਨ ਦੀ ਹੋਈ ਮੌਤ, ਨਹੀਂ ਦੇਖਿਆ ਜਾਂਦਾ ਧਾਹਾਂ ਮਾਰ ਰੋਂਦੇ ਪਰਿਵਾਰ ਦਾ ਹਾਲ। ਲੋਕਾਂ ਦਾ ਇਲਜ਼ਾਮ, ਖੁੱਲ੍ਹੇਆਮ ਵਿਕਦਾ ਚਿੱਟਾ। ਫਿਰ ਚਮਕੇ ਪੰਜਾਬੀ ਗਾਇਕ ਦਿਲਜੀਤ ਦੋਸਾਂਝ, ਦੱਖਣੀ ਏਸ਼ੀਆ ਦੇ 50 ਟੌਪ ਸਿਤਾਰਿਆਂ 'ਚ ਮਿਲਿਆ ਚੌਥਾ ਸਥਾਨ। ਆਰਡੀਐਫ ਮਾਮਲੇ ਉੱਤੇ ਬੋਲੇ ਸੀਐਮ ਮਾਨ, ਕਹਿੰਦੇ ਸਾਨੂੰ ਸਾਡਾ ਹੱਕ ਲੈਣਾ ਆਉਂਦਾ ਹੈ। ਆਈਪੀਐਲ 2024 ਲਈ ਰੋਹਿਤ ਸ਼ਰਮਾ ਦੀ ਜਗ੍ਹਾ ਹਾਰਦਿਕ ਪਾਂਡੇ ਬਣੇ ਕਪਤਾਨ। ਦਿੱਲੀ ਕਸਟਮ ਨੇ 3150 ਗ੍ਰਾਮ ਵਜ਼ਨ ਦੀਆਂ 27 ਸੋਨੇ ਦੀਆਂ ਇੱਟਾਂ ਕੀਤੀਆਂ ਬਰਾਮਦ। ਕਾਨੂੰਨ ਮੰਤਰੀ ਅਰਜੁਨ ਰਾਮ ਮੇਘਵਾਲ ਨੇ ਲੋਕ ਸਭਾ ਵਿੱਚ ਦਿੱਤੀ ਜਾਣਕਾਰੀ, ਦੇਸ਼ ਦੀਆਂ ਅਦਾਲਤਾਂ 'ਚ 5 ਕਰੋੜ ਤੋਂ ਵੱਧ ਮਾਮਲੇ ਵਿਚਾਰ ਅਧੀਨ। ਸਿੱਖਿਆ ਮੰਤਰੀ ਹਰਜੋਤ ਬੈਂਸ ਦਾ ਵੱਡਾ ਐਲਾਨ, ਸਰਕਾਰੀ ਸਕੂਲਾਂ 'ਚ ਹੋਣ ਵਾਲੀ ਮੈਗਾ ਪੀਟੀਐਮ 'ਚ ਬੱਚਿਆਂ ਦੇ ਮਾਤਾ-ਪਿਤਾ ਨੂੰ ਦਿੱਤਾ ਸੱਦਾ। ਮੋਗਾ 'ਚ ਛੇੜਛਾੜ ਤੋਂ ਰੋਕਿਆ ਤਾਂ ਈ-ਰਿਕਸ਼ਾ ਚਾਲਕ ਤੇ ਕੀਤਾ ਹਮਲਾ, ਤੇਜ਼ਧਾਰ ਹਥਿਆਰਾਂ ਨਾਲ ਕੀਤੇ ਵਾਰ, ਭੜਕੇ ਲੋਕਾਂ ਨੇ ਸੜਕ ਉੱਤੇ ਲਾ ਦਿੱਤਾ ਜਾਮ। ਪਰਿਵਾਰ ਦੇ ਜੀਅ ਦਾ ਕਤਲ ਕਰ ਦਿੱਤਾ ਗਿਆ, ਇਨਸਾਫ ਨਾ ਮਿਲਿਆ ਤਾਂ ਪਰਿਵਾਰ ਨੇ ਅਟਾਰੀ ਵਾਹਗਾ ਹਾਈਵੇ ਕੀਤਾ ਜਾਮ। ਪਿੰਡ ਰਣਗੜ੍ਹ 'ਚ ਹੋਏ ਕਤਲ ਦਾ ਹੈ ਮਾਮਲਾ। ਸੰਸਦ ਦੀ ਸੁਰੱਖਿਆ 'ਚ ਕਿਉਂ ਹੋਈ ਕੁਤਾਹੀ, ਕਿਵੇਂ ਨੌਜਵਾਨ ਹੋਏ ਦਾਖਲ? ਸਰਕਾਰ ਇਕੱਲੀ ਇਕੱਲੀ ਗੱਲ ਦਾ ਦੇਵੇ ਜਵਾਬ, ਰਾਘਵ ਚੱਢਾ। ਲੁਧਿਆਣਾ 'ਚ ਨਸ਼ੇ ਨੇ ਉਜਾੜਿਆ ਇੱਕ ਹੋਰ ਪਰਿਵਾਰ, ਨੌਜਵਾਨ ਦੀ ਹੋਈ ਮੌਤ, ਨਹੀਂ ਦੇਖਿਆ ਜਾਂਦਾ ਧਾਹਾਂ ਮਾਰ ਰੋਂਦੇ ਪਰਿਵਾਰ ਦਾ ਹਾਲ। ਲੋਕਾਂ ਦਾ ਇਲਜ਼ਾਮ, ਖੁੱਲ੍ਹੇਆਮ ਵਿਕਦਾ ਚਿੱਟਾ। ਫਿਰ ਚਮਕੇ ਪੰਜਾਬੀ ਗਾਇਕ ਦਿਲਜੀਤ ਦੋਸਾਂਝ, ਦੱਖਣੀ ਏਸ਼ੀਆ ਦੇ 50 ਟੌਪ ਸਿਤਾਰਿਆਂ 'ਚ ਮਿਲਿਆ ਚੌਥਾ ਸਥਾਨ। ਆਰਡੀਐਫ ਮਾਮਲੇ ਉੱਤੇ ਬੋਲੇ ਸੀਐਮ ਮਾਨ, ਕਹਿੰਦੇ ਸਾਨੂੰ ਸਾਡਾ ਹੱਕ ਲੈਣਾ ਆਉਂਦਾ ਹੈ। ਆਈਪੀਐਲ 2024 ਲਈ ਰੋਹਿਤ ਸ਼ਰਮਾ ਦੀ ਜਗ੍ਹਾ ਹਾਰਦਿਕ ਪਾਂਡੇ ਬਣੇ ਕਪਤਾਨ।
ਦਿੱਲੀ ਕਸਟਮ ਨੇ 3150 ਗ੍ਰਾਮ ਵਜ਼ਨ ਦੀਆਂ 27 ਸੋਨੇ ਦੀਆਂ ਇੱਟਾਂ ਕੀਤੀਆਂ ਬਰਾਮਦ। ਕਾਨੂੰਨ ਮੰਤਰੀ ਅਰਜੁਨ ਰਾਮ ਮੇਘਵਾਲ ਨੇ ਲੋਕ ਸਭਾ ਵਿੱਚ ਦਿੱਤੀ ਜਾਣਕਾਰੀ, ਦੇਸ਼ ਦੀਆਂ ਅਦਾਲਤਾਂ 'ਚ 5 ਕਰੋੜ ਤੋਂ ਵੱਧ ਮਾਮਲੇ ਵਿਚਾਰ ਅਧੀਨ। ਸਿੱਖਿਆ ਮੰਤਰੀ ਹਰਜੋਤ ਬੈਂਸ ਦਾ ਵੱਡਾ ਐਲਾਨ, ਸਰਕਾਰੀ ਸਕੂਲਾਂ 'ਚ ਹੋਣ ਵਾਲੀ ਮੈਗਾ ਪੀਟੀਐਮ 'ਚ ਬੱਚਿਆਂ ਦੇ ਮਾਤਾ-ਪਿਤਾ ਨੂੰ ਦਿੱਤਾ ਸੱਦਾ। ਮੋਗਾ 'ਚ ਛੇੜਛਾੜ ਤੋਂ ਰੋਕਿਆ ਤਾਂ ਈ ਰਿਕਸ਼ਾ ਚਾਲਕ ਤੇ ਕੀਤਾ ਹਮਲਾ, ਤੇਜ਼ਧਾਰ ਹਥਿਆਰਾਂ ਨਾਲ ਕੀਤੇ ਵਾਰ, ਭੜਕੇ ਲੋਕਾਂ ਨੇ ਸੜਕ ਉੱਤੇ ਲਾ ਦਿੱਤਾ ਜਾਮ।